ਗੁਰੂ ਤੇਗ ਬਹਾਦਰ ਸਾਹਿਬ ਤੋਂ ਸ਼ੁਰੂ ਕਰਨੀ ਤਾਂ ਜ਼ਰੂਰੀ ਹੈ
ਜੀ ਜੀ।
ਵੀ ਇਹ ਜਦੋਂ ਭਾਈ ਜੈਤਾ ਸੀਸ ਲੈ ਕੇ ਆਉਂਦੇ ਤੇ ਅੱਜ ਤੱਕ ਵੀ ਸਾਡੇ ਅਸੀਂ ਇਹੀ ਪ੍ਰਚਾਰ ਦੇ ਵੀ ਜਦੋਂ ਸੀਸ ਲੈ ਕੇ ਭਾਈ ਜੈਤਾ ਆਉਂਦੇ ਤੇ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਆ, ਭਾਵੇਂ ਉਸ ਵੇਲੇ ਗੋਬਿੰਦ ਰਾਏ ਸੀ, ਬਈ ਉੱਥੇ ਕੋਈ ਹੋਰ ਸਿੱਖ ਹੈ ਨਹੀਂ ਸੀ,
ਹੂੰ ਹੂੰ ਜੀ ਜੀ।
ਤੇ ਉਹ ਕਹਿੰਦੇ ਜੀ ਸਿੱਖ ਦੀ ਕਿਹੜੀ ਪਛਾਣ ਆ।
ਹੂੰ ਹੂੰ
ਹੁਣ ਇਹ ਇਸ ਇੱਕ ਗੱਲ ਨੇ ਸਾਡਾ ਸਾਰਾ ਇਤਿਹਾਸ ਜਿਹੜਾ ਗਲਤ ਬੰਨੇ ਨੂੰ ਲੈ ਗਏ।
ਹੂੰ ਹੂੰ ਹੂੰ
ਹੁਣ ਦੇਖਣਾ ਇਹ ਆ ਵੀ ਸਗੋਂ ਸਵਾਲ ਇਹ ਬਣਦਾ ਜਿਹੜਾ ਇਹ ਸਾਰੇ ਕਹਿੰਦੇ ਕਿ ਹਿੰਦੂ ਧਰਮ ਬਚਾਉਣ ਲਈ ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ਹਾਦਤ ਦਿੱਤੀ, ਸਵਾਲ ਤੇ ਬਣਦਾ ਵੀ ਉਦੋਂ ਹਿੰਦੂ ਕਿੱਥੇ ਸੀ
ਹੂੰ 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 ਜੀ।
ਜਦੋਂ ਉਹਨਾਂ ਨੇ ਐਲਾਨ ਕੀਤਾ ਵੀ ਇਹਨਾਂ ਦੀ ਜਿਹੜਾ ਸਰੀਰ, ਜਿਹੜਾ ਇਹਨਾਂ ਦੇ ਸਰੀਰ ਹੈ ਇਹਨਾਂ ਦੇ ਆਪਣੇ ਜਿਹੜੇ ਟੁਕੜੇ ਕਰਕੇ ਟੰਗ ਦਿਓ, ਉਸ ਵੇਲੇ ਹਿੰਦੂ ਕਿੱਥੇ ਸੀ?
ਮਿਟਾ ਦਿਓ ਸਾਰਾ ਕੁਝ ਜਾਂ ਜੀ। ਹੂੰ ਜੀ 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 ਜੀ। ਹੂੰ ਹੂੰ
ਗੱਲ ਥੋੜ੍ਹੀ ਜਿਹੀ ਨਿਖਾਰਨ ਵਾਲੀ ਹੈ। ਬਣਦਾ ਸਵਾਲ ਤੇ ਇਹ ਆ ਵੀ ਜਿਨ੍ਹਾਂ ਦੇ ਧਰਮ ਲਈ ਤੁਸੀਂ ਕਹਿੰਦੇ ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ਹਾਦਤ ਦਿੱਤੀ, ਉਹ ਉਦੋਂ ਕਿੱਥੇ ਸੀ?
ਹੂੰ ਜੀ।
ਹੁਣ ਸੀਸ ਤਾਂ ਲੈ ਕੇ ਸਿੱਖ ਆਉਂਦਾ।
ਹੂੰ ਬਿਲਕੁਲ
ਭਾਈ ਜੈਤਾ, ਜਿੱਦਾਂ ਤੁਸੀਂ ਪੰਜਾਂ ਪਿਆਰਿਆਂ ਬਾਰੇ ਵੀ ਗੱਲ ਕੀਤੀ ਹੈ ਕਿ ਨਾਵਾਂ ਦੀ ਬਦਲੀ 1699 'ਚ ਹੁੰਦੀ ਹੈ।
ਜੀ। ਹੂੰ ਹੂੰ ਹੂੰ
ਹੁਣ ਭਾਈ ਜੈਤਾ ਵੀ ਸਿੱਖ ਆ, ਇਹ ਭਾਈ ਨਾਨੂ ਵੀ ਸਿੱਖ ਆ, ਇਹ ਸਾਰੇ ਸਿੱਖ ਆ ਨਾ ਜੀ।
ਹੂੰ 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 ਜੀ ਜੀ।
ਆਪਾਂ ਗੱਲ ਛੋਟੀ ਕਰੀਏ, ਹੁਣ ਸਿੱਖ ਹੀ ਤਾਂ ਸੀਸ ਲੈ ਕੇ ਆਇਆ।
ਬਿਲਕੁਲ ਬਿਲਕੁਲ। ਹੂੰ
ਔਰ ਉਦੋਂ ਬਾਅਦ ਇਹ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਤੋਂ ਬਾਅਦ ਤਿੰਨਾਂ ਸਿੱਖਾਂ ਨੇ ਔਰੰਗਜ਼ੇਬ 'ਤੇ ਹਮਲਾ ਕੀਤਾ, ਭਾਵੇਂ ਉਹ ਫੜੇ ਗਏ, ਉਹ ਸਿੱਖ ਸੀ ਵੱਖ-ਵੱਖ ਸਮਿਆਂ 'ਤੇ।
ਹੂੰ ਜੀ, ਵੱਖ-ਵੱਖ ਸਮਿਆਂ 'ਤੇ। ਜੀ ਜੀ। ਹੂੰ
ਇੱਕ ਇਹ ਗੱਲ ਥੋੜ੍ਹੀ ਜਿਹੀ ਨੋਟ ਕਰਨ ਵਾਲੀ ਹੈ।
ਹੂੰ ਹੂੰ
ਦੂਜੀ ਇਹ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਤੋਂ ਬਾਅਦ 24 ਸਾਲ ਲੱਗਦੇ ਆ,
ਹੂੰ
ਤੇ ਇੱਥੇ ਗੁਰੂ ਸਾਹਿਬ ਜਿਹੜੇ ਆ ਪੂਰਨ ਤਿਆਰੀ ਕਰਦੇ ਆ ਅਨੰਦਪੁਰ ਸਾਹਿਬ ਜਿਹੜੀ ਸ਼ਸਤਰ ਵਿੱਦਿਆ ਦਾ ਅਭਿਆਸ ਜਾਂ ਇੱਕ ਕਿਸਮ ਦਾ ਐਲਾਨ। ਹੁਣ ਜਗਜੀਤ ਸਿੰਘ ਜੀ ਤੁਸੀਂ ਨੋਟ ਕਰੋ ਵੀ ਇਹ ਜਿਹੜੇ 24 ਸਾਲ ਦਾ ਇਤਿਹਾਸ ਆ, ਇਹਦੇ 'ਤੇ ਸਾਨੂੰ ਖਾਸ ਅਸੀਂ ਕਦੇ ਧਿਆਨ ਨਾਲ ਸੋਚਿਆ ਹੀ ਨਹੀਂ ਕਿ ਖਾਲਸਾ ਪ੍ਰਗਟ ਦਿਹਾੜੇ ਤੱਕ ਕੀ ਕੁਛ ਹੋਇਆ ਤੇ ਗੁਰੂ ਸਾਹਿਬ ਨੇ ਕਿਹੜੇ ਕਿਹੜੇ ਜਿਹੜੇ ਇਹਦੇ ਲਈ ਉਹਨਾਂ ਨੂੰ ਪੈਂਤੜੇ ਵਰਤਣੇ ਪਏ।
ਹੂੰ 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 ਜੀ। ਹੂੰ ਹੂੰ
ਹੁਣ ਪਹਿਲੀ ਤਾਂ ਗੱਲ ਇਹ ਆ ਵੀ ਜਿਹੜਾ ਭੰਗਾਣੀ ਦਾ ਯੁੱਧ ਹੈ 1686 'ਚ ਹੁੰਦਾ,
ਜੀ।
ਤੇ ਇਸ ਯੁੱਧ ਦਾ ਕਾਰਨ ਵੀ ਆਪਾਂ ਨੂੰ ਸਾਰਿਆਂ ਨੂੰ ਪਤਾ, ਆਪਾਂ ਸਾਰੇ ਇਹ ਕਈ ਵਾਰੀ ਸੁਣਾਏ ਆ।
ਇਤਿਹਾਸਕਾਰ ਹੈ ਜੀ।
ਪਰ 1686 ਤੋਂ ਪਹਿਲਾਂ ਔਰੰਗਜ਼ੇਬ ਨੇ 3-4 ਜਿਹੜੇ ਐਲਾਨਨਾਮੇ ਜਾਰੀ ਫਰਮਾਨ ਜਾਰੀ ਕੀਤੇ ਸੀ, ਇੱਕ ਵਾਰੀ ਨਹੀਂ ਕੀਤਾ ਵੀ ਕੋਈ ਵੀ ਘੋੜਸਵਾਰੀ ਨਹੀਂ ਕਰ ਸਕਦਾ, ਕੋਈ ਦਸਤਾਰ ਨਹੀਂ ਸਜਾ ਸਕਦਾ, ਕੋਈ ਨਗਾਰਾ ਨਹੀਂ ਵਜਾ ਸਕਦਾ, ਸੰਗੀਤ ਨਹੀਂ ਮੰਦਰਾਂ 'ਚ ਹੋ ਸਕਦੇ।
ਹੂੰ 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 ਹੂੰ
ਸਾਰੇ ਐਲਾਨ ਹੁਣ ਕਈ ਵਾਰੀ ਕੀਤੇ, ਇੱਕ ਵਾਰੀ ਨਹੀਂ ਕੀਤੇ।
ਜੀ।
ਹੁਣ ਗੁਰੂ ਸਾਹਿਬ ਨੇ ਸਾਰੇ ਉਹਦੇ ਫਰਮਾਨਾਂ ਨੂੰ ਚੈਲੰਜ ਕਰਨ ਦੀ ਤਿਆਰੀ ਤਾਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਤੋਂ ਬਾਅਦ ਸ਼ੁਰੂ ਕਰ ਲਈ।
ਹੂੰ
1686 ਤੋਂ ਬਾਅਦ ਭਗਾਣੀ ਦੇ ਯੁੱਧ ਦੀ ਵਜ੍ਹਾ ਵੀ ਜਿਹੜੇ ਹਿੰਦੂ ਰਾਜੇ ਆ, ਉਹਨਾਂ ਨੇ ਗੁਰੂ ਸਾਹਿਬ 'ਤੇ ਆ ਕਾਰਨ ਹਮਲਾ ਕੀਤਾ, ਪਰ ਉਹ ਹਾਰ ਗਏ।
ਹੂੰ
ਹੁਣ ਉੱਥੋਂ 1686 ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਆ ਕੇ ਕਿਲ੍ਹੇ ਬਣਾਉਣੇ ਸ਼ੁਰੂ ਕੀਤੇ।
ਹੂੰ ਹੂੰ
1699 ਤੱਕ ਇਹ ਪੰਜੇ ਕਿਲ੍ਹੇ ਬਣ ਚੁੱਕੇ ਸੀ। ਨੋਟ ਕਰਨ ਵਾਲੀ ਗੱਲ ਇਹ ਹੈ, 1699 ਤੱਕ ਪੰਜਾਂ ਕਿਲ੍ਹਿਆਂ ਦੀ ਜਿਹੜੀ ਆਲਰੇਡੀ ਉਸਾਰੀ ਹੋ ਚੁੱਕੀ ਹੈ ਔਰ ਬਕਾਇਦਾ ਸ਼ਸਤਰ ਵਿੱਦਿਆ, ਘੋੜਸਵਾਰੀ, ਇਹ ਪੰਜੇ ਪਿਆਰੇ ਜਿਹੜੇ ਹੈ, ਇਹ ਸਾਰੇ ਜਿਹੜੇ ਸ਼ਸਤਰ 'ਚ ਨਿਪੁੰਨ ਸੀ, ਸ਼ਸਤਰ ਵਿੱਦਿਆ 'ਚ ਔਰ ਘੋੜਸਵਾਰੀ 'ਚ ਨਿਪੁੰਨ ਸੀ।
ਹੂੰ ਹੂੰ ਪੰਜੇ ਕਿਲੇ ਤਿਆਰ ਸੀ। ਹੂੰ ਜੀ। ਹੂੰ ਹੂੰ
ਇਹ ਸਾਰਾ ਉਹਨਾਂ ਨੇ ਸਿਸਟਮ ਬਣਾ ਲਿਆ। 24 ਸਾਲ ਦਾ ਮੈਂ ਮੋਟੀ ਮੋਟੀ ਗੱਲ ਕਰ ਰਿਹਾ, ਪਰ ਆਪਾਂ ਲਿਆਉਣੀ ਖਾਲਸਾ ਪ੍ਰਗਟ ਦਿਹਾੜੇ 'ਤੇ ਹੈ।
ਜੀ।
ਹੁਣ ਜਦ ਜਗਜੀਤ ਸਿੰਘ ਜੀ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਤੋਂ ਬਾਅਦ ਇਹ ਸਾਰੀ ਤਿਆਰੀ ਹੋ ਜਾਂਦੀ ਹੈ, ਕਿਲ੍ਹੇ ਵੀ ਬਣ ਜਾਂਦੇ ਆ, ਸਾਰਾ ਔਰੰਗਜ਼ੇਬ ਨੂੰ ਬਾਰ-ਬਾਰ ਉਹਦੀ ਫਰਮਾਨ ਦਾ ਜਵਾਬ ਵੀ ਨਾਲ ਦੀ ਨਾਲ ਦਿੱਤਾ ਜਾਂਦਾ।
ਹੂੰ ਹੂੰ
ਹੁਣ ਆਪਾਂ ਇਹ ਦੇਖਣਾ ਵੀ ਜਿੱਦਣ ਖਾਲਸਾ ਸਾਜਨਾ, ਜਿਹੜਾ ਖਾਲਸਾ ਪ੍ਰਗਟ ਦਿਹਾੜਾ, ਤੇ ਜਿਹਨੂੰ ਇਹ ਲਫ਼ਜ਼ ਆਪਾਂ ਹਰ ਵਾਰੀ ਵਰਤਦੇ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ, ਖਾਲਸਾ ਅਕਾਲ ਪੁਰਖ ਕੀ ਫੌਜ।
ਹੂੰ ਜੀ। ਅਕਾਲ ਪੁਰਖ ਕੀ ਫੌਜ।
ਇਹਨੂੰ ਹਰਿੰਦਰ ਸਿੰਘ ਮਹਿਬੂਬ ਨੇ ਚੌਂ ਲਫ਼ਜ਼ਾਂ 'ਚ ਲਿਖਿਆ ਕਿ ਉਹ ਕਹਿੰਦੇ ਜਿਹੜਾ ਖਾਲਸਾ ਆ ਇਹ ਪਰਮਾਤਮਾ ਦੀ ਮੌਜ ਚੋਂ ਪ੍ਰਗਟ ਹੋਇਆ ਤੇ ਖਾਲਸਾ ਦੈਵੀ ਹੋਂਦ ਦਾ ਪ੍ਰਤੀਕ ਹੈ ਤੇ ਖਾਲਸੇ ਦੇ ਬੋਲਬਾਲੇ ਦਾ ਵਰਤਾਰਾ ਇਹ ਵੀ ਦੈਵੀ ਹੋਂਦ ਚ ਆਉਂਦਾ।
ਹੂੰ
ਹੁਣ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦੇ ਵਿੱਚੋਂ ਨਿਕਲਦਾ ਖਾਲਸਾ।
ਹੂੰ
ਜਦੋਂ ਅਸੀਂ ਤੁਸੀਂ ਕਹਿੰਦੇ ਨਾ ਆਪਣਾ ਨਿਰੰਤਰ 'ਚ ਦੇਖਾਂਗੇ, ਤੇ ਇਹ ਤਾਂ ਡਾਕਟਰ ਕਰਨਪ੍ਰੀਤ ਦੀ ਤੁਸੀਂ ਕਿਤਾਬ ਪੜ੍ਹੋਗੇ ਤਾਂ ਤੁਹਾਨੂੰ ਸਾਰੀ ਗੱਲ ਦਾ ਪਤਾ ਲੱਗ ਜੂ ਵੀ ਪੰਜਵੇਂ ਪਾਤਸ਼ਾਹ ਦੀ ਸ਼ਹਾਦਤ ਚੋਂ ਅਕਾਲ ਤਖਤ ਪ੍ਰਗਟ ਹੁੰਦਾ ਤੇ ਨੌਵੇਂ ਪਾਤਸ਼ਾਹ ਦੀ ਸ਼ਹਾਦਤ ਚੋਂ ਖਾਲਸਾ ਪ੍ਰਗਟ ਹੁੰਦਾ।
ਜੀ। ਹੂੰ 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 ਹੂੰ
ਇਹ ਗੱਲ ਖਾਸ ਧਿਆਨ ਦੇਣ ਵਾਲੀ ਹੈ।
ਜੀ ਜੀ।
ਅਸੀਂ ਇਹਨੂੰ ਬਿਲਕੁਲ ਇੱਦਾਂ ਬਣਾ ਲਿਆ ਵੀ ਉਹ ਜੀ ਹਿੰਦੂਆਂ ਲਈ ਜੀ ਉਹ ਤਿਲਕ ਜਲੇਊ ਦੀ ਸ਼ਹਾਦਤ ਦਿੱਤੀ, ਪਰ ਜਦੋਂ ਜੋਤ ਦੀ ਨਿਰੰਤਰਤਾ ਦੀ ਅਸੀਂ ਗੱਲ ਦੇਖਦੇ ਹਾਂ ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਜਿਹੜੀ ਹੈ ਉਹ ਖਾਲਸਾ ਪ੍ਰਗਟ ਦਾ ਜਿਹੜਾ ਸ਼ਹਾਦਤ ਤੋਂ ਬਾਅਦ ਖਾਲਸਾ ਪ੍ਰਗਟ ਹੁੰਦਾ, ਇੱਦਾਂ ਕਹਿ ਲਓ।